ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀ ਹਦਾਇਤਾਂ ਤੇ ਜਿਹੜੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਪ੍ਰੋਬਲਮ ਜਿਹੜੀ ਚੱਲ ਰਹੀ ਹੈ, ਉਹਨੂੰ ਦੂਰ ਕਰਨ ਦੀਆਂ ਜਿਹੜੀਆਂ ਹਦਾਇਤਾਂ ਕੀਤੀਆਂ ਆ, ਉਹਦੀ ਪਾਲਣਾ ਕਰਨ ਦੇ ਤਹਿਤ ਅਸੀਂ ਅੱਜ ਇਹ ਅਭਿਆਨ ਚਲਾ ਰਹੇ ਹਾਂ। ਸਾਰੀ ਫੋਰਸ ਲੈ ਕੇ ਜੋ ਵੀ ਰਸਤੇ ਦੇ ਵਿੱਚ ਸਾਨੂੰ ਰੋਂਗ ਪਾਰਕਿੰਗ ਗੱਡੀਆਂ ਮਿਲਣਗੀਆਂ, ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ। ਤੇ ਇਸੇ ਤਰ੍ਹਾਂ ਹੀ ਰੋਜ਼ਾਨਾ ਟਾਈਮ ਬੇ ਟਾਈਮ, ਜਦੋਂ ਵੀ, ਮਤਲਬ ਇੱਕੋ ਟਾਈਮ ਤੇ ਨਹੀਂ ਹੈਗਾ, ਅਲੱਗ-ਅਲੱਗ ਟਾਈਮਾਂ ਤੇ ਜਿਹੜਾ ਹੈਗਾ ਸਮਾਂ ਰੱਖ ਕੇ ਤੇ ਰੋਜ਼ਾਨਾ ਜਿਹੜਾ ਇੱਕ ਜਾਂ ਦੋ ਟਾਈਮ ਅਸੀਂ ਇਹ ਜਿਹੜਾ ਹੈਗਾ ਪ੍ਰੋਸੈਸ ਚਲਾਵਾਂਗੇ ਤੇ ਜੋ ਵੀ ਰੋਂਗ ਪਾਰਕਿੰਗ ਗੱਡੀਆਂ ਲੱਗਣਗੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਅਕਸਰ ਦੇਖਿਆ ਗਿਆ ਕਿ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਨੇ ਸਮਾਨ ਵੀ ਬਾਹਰ ਰੱਖਿਆ ਹੁੰਦਾ ਆ, ਉਹਦੇ ਤੇ ਆਪਣੀ ਕੀ ਕਾਰਵਾਈ ਕਰਾਂਗੇ ਆਪਾਂ?
ਅਸੀਂ ਇੱਕ ਦਿਨ ਪਹਿਲਾਂ ਵੀ ਜਿਹੜੀ ਹੈਗੀ ਹੈ ਸਾਡੇ ਬਾਜ਼ਾਰ ਦੇ ਵਿੱਚ ਸਾਰੇ ਆਪਣੇ ਮਾਰਕੀਟ ਦੇ ਜਿਹੜੇ ਸਾਡੇ ਭਰਾ ਹੈਗੇ ਆ, ਦੁਕਾਨਦਾਰ ਹੈਗੇ ਆ, ਉਹਨਾਂ ਰਿਕੁਐਸਟ ਕੀਤੀ ਆ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਆਪਣੀ ਦੁਕਾਨ ਦੇ ਦਾਇਰੇ ਦੇ ਅੰਦਰ ਦੇ ਜਿਹੜੇ ਰੱਖਣ, ਨਹੀਂ ਤਾਂ ਜੇਕਰ ਉਹ ਸਾਡੀ ਰਿਕੁਐਸਟ ਨਹੀਂ ਮੰਨਦੇ ਹੈਗੇ ਆ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਕਾਰਵਾਈ ਮੁਕੱਦਮਾ ਵੀ ਦਰਜ ਕੀਤਾ ਜਾਵੇਗਾ।
ਤੇ ਸ਼ਹਿਰ ਦੇ ਨੂੰ ਆਪਾਂ
ਅਸੀਂ ਪਬਲਿਕ ਨੂੰ ਵੀ ਇਹ ਗੱਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਵੀ ਅਸੀਂ ਬਾਜ਼ਾਰ ਦੇ ਵਿੱਚ ਆਉਂਦੇ ਹਾਂ ਤੇ ਉਹ ਆਪਣਾ ਜਿਹੜਾ ਸਕੂਟਰ, ਮੋਟਰਸਾਈਕਲ, ਵਹੀਕਲ, ਜਿਹੜੀ ਕਾਰ ਹੈਗੀ ਆ, ਕੋਈ ਵੀ ਵਹੀਕਲ ਹੈਗਾ ਉਹਨਾਂ ਦਾ, ਉਹਨੂੰ ਸਹੀ ਤਰੀਕੇ ਦੇ ਸਾਈਡ ਤੇ ਜਿਹੜੀ ਹੈਗੀ ਆ ਪਾਰਕਿੰਗ ਕਰਿਆ ਕਰਨ, ਤਾਂ ਜੋ ਆਮ ਜਿਹੜੀ ਪਬਲਿਕ ਹੈਗੀ ਉਹ ਤੰਗ ਨਾ ਹੋ ਸਕੇ।